ਸਮਰਾਟ ਅਸ਼ੋਕ ਨੇ ਆਪਣੀਆਂ ਪਤਨੀਆਂ ਨੂੰ ਜਿੰਦਾ ਕਿਉਂ ਸਾੜਿਆ ਸੀ? ਵਿਵੇਕ ਚਨਾ ਹੁਣਾਂ ਦੀ ਇੱਕ ਗੱਲਬਾਤ ਹੈ, ਇਹਦੇ ਵਿੱਚ ਉਹ ਕੀ ਕਹਿੰਦੇ ਨੇ, rehanfazal ਹੁਣਾਂ ਦੀ ਕਲਮ ਚੋਂ ਗੱਲਬਾਤ ਸਾਂਝੀ ਕਰ ਰਹੇ ਹਾਂ। ਅਸ਼ੋਕ ਅੰਗ੍ਰੇਜ਼ਾਂ ਦੇ ਨਾਲੋਂ ਵੀ ਹਜ਼ਾਰਾਂ ਸਾਲ ਪਹਿਲਾਂ ਭਾਰਤ ਦੇ ਸਭ ਤੋਂ ਵੱਡੇ ਹਿੱਸੇ ਤੇ ਕੀਤਾ ਸੀ ਉਹਨੇ ਰਾਜ, ਉਹਦੀ ਗੱਲ ਕਰਨ ਜਾ ਰਹੇ ਹਾਂ। ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਤੇ Doaba Radio ਦਾ ਮੰਚ। ਅਸ਼ੋਕ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਆਪਣੇ ਚਾਲੀ ਸਾਲਾਂ ਦੇ ਸ਼ਾਸਨ ਦੌਰਾਨ ਕਰੀਬ-ਕਰੀਬ ਪੂਰੇ ਭਾਰਤੀ ਉਪ ਮਹਾਦੀਪ ਨੂੰ ਇੱਕ ਸ- ਸਰਕਾਰ ਅਧੀਨ ਇਕਜੁੱਟ ਕਰ ਦਿੱਤਾ ਸੀ। ਮੈਂ ਇੱਕ ਜਿਹੜੀ ਬਲੀ ਚਲੋ ਇਹ ਬੜੀ ਇੰਟਰਸਟਿੰਗ ਜਿਹੜੀ ਗੱਲਬਾਤ ਕਰਨ ਜਾ ਰਿਹਾ, ਜਿਹੜੀ ਚਲੋ ਇਹ ਤਾਂ ਚੀਜ਼ਾਂ ਸਾਡੇ ਸਾਹਮਣੇ ਨਸ਼ਰ ਨੇ, ਪਰ ਅੰਮ੍ਰਿਤਸਰ ਦੇ ਵਿੱਚ ਰਾਜਾ ਸਾਂਸੀ ਏਅਰਪੋਰਟ ਦਾ ਨਾਮ ਰੱਖਿਆ ਗਿਆ। ਮੈਂ ਉਹਦੇ ਬਾਰੇ ਥੋੜ੍ਹੀ ਜਿਹੀ ਖੋਜ ਕਰ ਰਿਹਾ ਸੀ ਕਿ ਅਸਲ ਦੇ ਵਿੱਚ ਇਹ ਰਾਜਾ ਸਾਂਸੀ ਹੋ ਸੀ ਕੌਣ। ਉਹਨਾਂ ਲੋਕਾਂ ਨੇ ਆਪਣਾ ਲੋਹਾ ਮਨਵਾਇਆ, ਪਰ ਉਹਨਾਂ ਦੇ ਬਾਰੇ ਅੱਜ ਤੱਕ ਵੀ ਬਹੁਤ ਘੱਟ ਜ਼ਿਕਰ ਆਉਂਦਾ ਹੈ ਕਿਤਾਬਾਂ ਦੇ ਵਿੱਚ, ਇਤਿਹਾਸ ਦੇ ਵਿੱਚ। ਪਰ ਕੋਸ਼ਿਸ਼ ਹੈ ਮੇਰੀ ਕਿਸੇ ਦਿਨ ਇਹਨੂੰ ਜ਼ਰੂਰ ਚੰਗੀ ਤਰ੍ਹਾਂ ਆਪਾਂ ਖੰਗੋਲ ਕੇ ਲਿਆਵਾਂਗੇ। ਇਹ ਲੋਕਾਂ ਦਾ ਜ਼ਿਕਰ ਹੀ ਨਹੀਂ ਆਉਂਦਾ ਜਿਨ੍ਹਾਂ ਨੇ ਪਹਿਲਾਂ ਸਾਰਿਆਂ ਨਾਲੋਂ ਇਹਨਾਂ ਚੀਜ਼ਾਂ ਨੂੰ ਆਪਣਾ ਲੋਹਾ ਮਨਾਇਆ। ਬਹੁਤ ਕਰੂਰ ਵੀ ਸਨ, ਬਹੁਤ ਲੋਕਾਂ ਦੇ ਖਿਲਾਫ ਵੀ ਸਨ, ਪਰ ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਹੈ ਏਅਰਪੋਰਟ ਜਾਂ ਕੁਝ ਏਰੀਆ ਜ਼ਰੂਰ ਰੱਖੇ ਗਏ ਨੇ। ਅਤੇ ਕਦੇ ਖੋਜ ਕਰਿਓ ਤੁਸੀਂ ਵੀ, ਜੇ ਤੁਹਾਨੂੰ ਕੋਈ ਜਾਣਕਾਰੀ ਲੱਭੇ ਤਾਂ ਜ਼ਰੂਰ ਪਹੁੰਚਾਉਣਾ। ਰਾਜਾ ਸਾਂਸੀ ਕੌਣ ਸੀ, ਉਹਦੇ ਬਾਰੇ ਜ਼ਰੂਰ ਜਿਹੜਾ ਪੜਤਾਲ ਕਰਨੀ ਹੈ ਜੀ ਆਪਾਂ। ਅਸ਼ੋਕ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਆਪਣੇ ਚਾਲੀ ਸਾਲਾਂ ਦੇ ਸ਼ਾਸਨ ਦੇ ਦੌਰਾਨ ਕਰੀਬ-ਕਰੀਬ ਪੂਰੇ ਭਾਰਤੀ ਉਪ ਮਹਾਦੀਪ ਨੂੰ ਇੱਕ ਸਰਕਾਰ ਅਧੀਨ ਇਕਜੁੱਟ ਕਰ ਦਿੱਤਾ ਸੀ। ਤਾਮਿਲਨਾਡੂ ਅਤੇ ਕੇਰਲਾ ਨੂੰ ਛੱਡ ਕੇ ਅੱਜ ਦਾ ਪੂਰਾ ਭਾਰਤ, ਅੱਜ ਦਾ ਪਾਕਿਸਤਾਨ ਤੇ ਘੱਟੋ-ਘੱਟ ਅਫਗਾਨਿਸਤਾਨ ਦਾ ਘੱਟੋ-ਘੱਟ ਪੂਰਬੀ ਹਿੱਸਾ ਅਸ਼ੋਕ ਦੇ ਅਧਿਕਾਰ ਦੇ ਖੇਤਰ 'ਚ ਆਉਂਦਾ ਸੀ। ਇੰਨਾ ਹੀ ਨਹੀਂ ਹੈ, ਉਹ ਇੱਕ ਅਜਿਹੇ ਧਰਮ ਨੂੰ ਵਿਸ਼ਵ ਭਰ ਦੀ ਸ਼੍ਰੇਣੀ ਤੱਕ ਪਹੁੰਚਾਉਣ ਦੇ ਵਿੱਚ ਵੀ ਸਫਲ ਰਹੇ ਜਿਸ ਦੇ ਉਸ ਸਮੇਂ ਬਹੁਤ ਘੱਟ ਪੈਰੋਕਾਰ ਸਨ। ਉਹਨਾਂ ਨੇ ਅਜਿਹੀਆਂ ਨੈਤਿਕ ਧਾਰਨਾਵਾਂ ਪੇਸ਼ ਕੀਤੀਆਂ ਜਿਨ੍ਹਾਂ ਦਾ ਪ੍ਰਭਾਵ ਅੱਜ ਤੱਕ ਦੇਖਿਆ ਜਾ ਸਕਦਾ ਹੈ। ਚਾਰਲਸ ਐਲਨ ਆਪਣੀ ਕਿਤਾਬ Ashoka the search for India's lost empire ਦੇ ਵਿੱਚ ਜਿਹੜਾ ਲਿਖਦੇ ਨੇ, ਅਸ਼ੋਕ ਨੂੰ ਸਹੀ ਮਾਅਨਿਆਂ ਦੇ ਵਿੱਚ ਭਾਰਤ ਦਾ ਬਾਨੀ ਪਿਤਾ ਕਿਹਾ ਜਾ ਸਕਦਾ ਹੈ। ਉਹ ਪਹਿਲੇ ਸ਼ਾਸਕ ਸਨ ਜਿਨ੍ਹਾਂ ਨੇ ਭਾਰਤ ਨੂੰ ਇੱਕ ਰਾਸ਼ਟਰ ਵਜੋਂ ਤੋੜਿਆ ਸੀ। ਇੰਨਾ ਹੀ ਨਹੀਂ ਹੈ, ਉਹਨਾਂ ਨੇ ਮਹਾਤਮਾ ਗਾਂਧੀ ਤੋਂ ਬਹੁਤ ਪਹਿਲਾਂ ਅਹਿੰਸਾ ਦਾ ਸੰਕਲਪ ਸ਼ੁਰੂ ਕੀਤਾ ਸੀ। ਉਹ ਸ਼ਾਇਦ ਦੁਨੀਆ ਦੇ ਪਹਿਲੇ ਰਾਜਾ ਸੀ ਜਿਨ੍ਹਾਂ ਨੇ ਕਲਿਆਣਕਾਰੀ ਰਾਜ ਦੀ ਸਥਾਪਨਾ ਕੀਤੀ ਸੀ। ਅਸ਼ੋਕ ਕਈ ਲੋਕਾਂ ਨੂੰ ਕਈ ਰੂਪਾਂ ਦੇ ਵਿੱਚ ਦਿਖਾਈ ਦਿੰਦੇ ਨੇ। ਇੱਕ ਜੇਤੂ ਜਿਸ ਨੇ ਜੰਗ ਦੀ ਭਿਆਨਕਤਾ ਨੂੰ ਦੇਖਦੇ ਹੋਏ ਜਿੱਤ ਤਿਆਗ ਦਿੱਤੀ ਸੀ, ਇੱਕ ਰਿਸ਼ੀ ਜਾਂ ਕਹਿ ਲਓ ਕਿ ਰਿਸ਼ੀ ਅਤੇ ਇੱਕ ਸਮਰਾਟ ਦਾ ਰਲੇਵਾਂ, ਇੱਕ ਸਿਆਸੀ ਪ੍ਰਤਿਭਾ ਜਿਸ ਨੂੰ ਮਨੁੱਖੀ ਕਦਰਾਂ ਕੀਮਤਾਂ ਦੀ ਡੂੰਘੀ ਸਮਝ ਸੀ।
ਰੋਮੀਲਾ ਥਾਪਰ ਆਪਣੀ ਕਿਤਾਬ Ashoka and the Decline of Mauryas ਦੇ ਵਿੱਚ ਲਿਖਦੀ ਹੈ, ਅਸ਼ੋਕ ਨੇ ਬਹੁਤ ਮਾਅਨਿਆਂ ਦੇ ਵਿੱਚ ਆਪਣੇ ਸਮੇਂ ਨੂੰ ਪੇਸ਼ ਕੀਤਾ ਹੈ। ਉਹਨਾਂ ਦੀ ਸਭ ਤੋਂ ਵੱਡੀ ਪ੍ਰਾਪਤੀ ਇਹ ਸੀ ਕਿ ਉਹਨਾਂ ਨੇ ਆਪਣੇ ਸਮੇਂ ਨੂੰ ਸਮਝਿਆ ਤੇ ਭਾਰਤੀ ਸੰਦਰਭ ਦੇ ਵਿੱਚ ਇਸ ਦੀਆਂ ਲੋੜਾਂ ਪੂਰੀਆਂ ਕੀਤੀਆਂ ਨੇ। ਮੌਰੀਆ ਵੰਸ਼ ਕੀ ਸੀ? ਮੌਰੀਆ ਵੰਸ਼ ਦੇ ਤੀਜੇ ਸ਼ਾਸਕ ਸਮਰਾਟ ਅਸ਼ੋਕ ਦੀ ਕਹਾਣੀ ਉਹਨਾਂ ਦੇ ਦਾਦਾ ਚੰਦਰਗੁਪਤ ਮੌਰੀਆ ਤੇ ਉਸ ਸ਼ਖਸ ਉਸ ਸ਼ਖਸ ਚਾਣਕੀਆ ਚਾਣਕੀਆ ਨੀਤੀ ਦੀ ਗੱਲ ਤਾਂ ਆਉਂਦੀ ਹੈ, ਪਰ ਅਸਲ 'ਚ ਇਹ ਸੀ ਕੀ, ਇਹਨੂੰ ਵੀ ਕਦੇ-ਕਦੇ ਪੜ੍ਹਾਂਗੇ ਆਪਾਂ। ਚ ਸਮਰਾਟ ਅਸ਼ੋਕ ਦੀ ਕਹਾਣੀ ਉਹਨਾਂ ਦੇ ਦਾਦਾ ਚੰਦਰਗੁਪਤ ਮੌਰੀਆ ਤੇ ਉਸ ਸ਼ਖਸ ਚਾਣਕੀਆ ਤੋਂ ਸ਼ੁਰੂ ਹੁੰਦੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਮਗਧ ਦੀ ਗੱਦੀ ਦੇ ਉੱਤੇ ਬਿਠਾਇਆ ਸੀ। ਅਸ਼ੋਕ ਚੰਦਰਗੁਪਤ ਮੌਰੀਆ ਦਾ ਪੋਤਾ ਸੀ। ਤਿੰਨ ਸੌ ਤੇਈ ਈਸਾ ਪੂਰਵ ਦੇ ਵਿੱਚ ਸਿਕੰਦਰ ਦੀ ਮੌਤ ਦੇ ਇੱਕ ਦੋ ਸਾਲ ਦੇ ਅੰਦਰ ਸਿੰਧ ਨਦੀ ਜਿਹੜੀ ਹੈ ਪੂਰਬ ਵੱਲ ਯੂਨਾਨੀ ਦਬਦਬਾ ਖਤਮ ਹੋਣਾ ਸ਼ੁਰੂ ਹੋ ਗਿਆ ਸੀ। ਚਾਣਕੀਆ ਦੇ ਮਾਰਗਦਰਸ਼ਨ ਦੇ ਵਿੱਚ ਪਹਿਲਾਂ ਤਾਂ ਚੰਦਰਗੁਪਤ ਮੌਰੀਆ ਨੇ ਜਿਹੜਾ ਧਨਾਨੰਦ ਦੇ ਖਿਲਾਫ ਹਾਰ ਦਾ ਸੰਵਾਦ ਚੱਖਿਆ, ਪਰ ਫਿਰ ਉਹ ਹਰ ਪਰ ਫਿਰ ਉਹ ਉਹਨੂੰ ਜਿਹੜਾ ਹਰਾ ਕੇ ਤੇ ਉੱਤਰੀ ਭਾਰਤ ਦਾ ਨਿਰਵਿਵਾਦ ਸ਼ਾਸਕ ਬਣ ਗਿਆ। ਆਪਣੇ ਚੌਵੀ ਸਾਲਾਂ ਦੇ ਸ਼ਾਸਨ ਦੇ ਦੌਰਾਨ ਮੌਰੀਆ ਦੀ ਫੌਜ ਜੇਤੂ ਰਹੀ। ਤਿੰਨ ਸੌ ਪੰਜ ਈਸਵੀ ਈਸਾ ਪੂ ਜਿਹੜੀ ਹੈ ਪੂਰਬ ਦੇ ਵਿੱਚ ਜਦੋਂ ਬੇਬੀਲੋਨ ਤੇ ਪਰਸ਼ੀਆ ਦੇ ਨਵੇਂ ਸ਼ਾਸਕ ਯਾਨੀ ਕਿ ਈਰਾਨ ਦੀ ਗੱਲ ਆਉਂਦੀ ਹੈ, ਬੇਬੀਲੋਨ ਨੂੰ ਵੀ ਪੜ੍ਹਿਓ ਦੋਸਤੋ, ਬੜੀ ਇੰਟਰਸਟਿੰਗ ਗੱਲ ਹੈ ਇਹਦੇ ਬਾਰੇ, ਕਦੇ ਨਸ਼ਰ ਵੀ ਕਰਾਂਗੇ। ਕਾਫੀ ਵਾਰ ਇਹ ਤਾਂ ਮੈਂ ਜ਼ਿਕਰ ਕੀਤਾ ਹੈ, ਪਰ ਸੰਖੇਪ ਦੇ ਵਿੱਚ ਹੀ ਗੱਲ ਕੀਤੀ ਹੈ, ਜ਼ਿਆਦਾ ਆਪਾਂ ਇਹਦੀ ਵਿਆਖਿਆ 'ਚ ਨਹੀਂ ਗਏ ਹਾਂ, ਕਦੇ ਜ਼ਰੂਰ ਕਰਾਂਗੇ। ਕਹਿੰਦੇ ਨੇ ਕਿ ਜਦੋਂ ਬੈਬੀਲੋਨ ਤੇ ਪਰਸ਼ੀਆ ਦੇ ਨਵੇਂ ਸ਼ਾਸਕ ਸੈਲੀਯੂਕਸ ਨੇ ਸਿਕੰਦਰ ਤੋਂ ਗੁਆਚੀ ਹੋਈ ਜ਼ਮੀਨ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਉਹਨਾਂ ਨੇ ਚੰਦਰਗੁਪਤ ਮੌਰੀਆ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਚੰਦਰਗੁਪਤ ਮੌਰੀਆ ਤੋਂ ਬਾਅਦ ਬਿੰਦੂਸਰਾ ਬਿੰਦੂਸਰ ਮਗਧ ਦਾ ਰਾਜਾ ਬਣੇ। ਚਾਣਕੀਆ ਬਿੰਦੂ ਬਿੰਦੂਸਰ ਦੇ ਮਾਰਗਦਰਸ਼ਕ ਬਣੇ। ਉਹਨਾਂ ਦੇ ਪੋਤੇ ਤੇ ਚੇਲੇ ਰਾਧਾ ਗੁਪਤ ਨੇ ਅਸ਼ੋਕ ਦੇ ਮਗਧ ਦਾ ਰਾਜਾ ਬਣਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਏ ਐਲ ਬਾਸ਼ਪ ਏ ਐਲ ਬਾਸ਼ਮ ਆਪਣੀ ਕਿਤਾਬ The Wonder That Was India ਵਿੱਚ ਲਿਖਦੇ ਨੇ ਕਿ ਬਿੰਦੂਸਰ ਦਾ ਜਿਹੜਾ ਸੀ ਪੁੱਤਰ ਸੁਸੀਮਾ ਉਹਨਾਂ ਦੀ ਗੱਦੀ ਦਾ ਵਾਰਸ ਸੀ ਤੇ ਮੰਨਿਆ ਜਾਂਦਾ ਸੀ ਕਿ ਉਸ ਤੋਂ ਬਾਅਦ ਉਹ ਮਗਧ ਦਾ ਰਾਜਾ ਬਣੇਗਾ। ਬਿੰਦੂਸਰ ਦੇ ਉੱਤਰਾਧਿਕਾਰੀਆਂ ਦੀ ਸੂਚੀ ਦੇ ਵਿੱਚ ਅਸ਼ੋਕ ਦਾ ਨਾਂ ਕਾਫੀ ਨਵਾਂ ਸੀ। ਉਹ ਛੋਟੇ ਕੱਦ ਦੇ ਸੀ ਤੇ ਮੋਟੇ ਵੀ ਸਨ ਸਿਹਤ ਪੱਖੋਂ। ਉਹਨਾਂ ਨੂੰ ਚਮੜੀ ਦੀ ਬਿਮਾਰੀ ਸੀ, ਜਿਸ ਦੇ ਕਾਰਨ ਉਹ ਬਦਸੂਰਤ ਦਿਖਾਈ ਦਿੰਦਾ ਸੀ। ਸ਼ਾਇਦ ਇਹੀ ਕਾਰਨ ਸੀ ਕਿ ਉਹਨਾਂ ਦੇ ਪਿਤਾ ਉਹਨਾਂ ਦੇ ਨਾਲ ਖਿਝੇ-ਖਿਝੇ ਰਹਿੰਦੇ ਸਨ ਤੇ ਉਹਨਾਂ ਨੂੰ ਸੰਭਾਵੀ ਵਾਰਸਾਂ ਦੀ ਸੂਚੀ ਵਿੱਚੋਂ ਹਟਾ ਦਿੱਤਾ ਗਿਆ ਸੀ।
ਵਿਦਿਸ਼ਾ ਦੇ ਵਿੱਚ ਕਾਰੋਬਾਰੀ ਦੀ ਧੀ ਦੇ ਨਾਲ ਉਹਨੂੰ ਪਿਆਰ ਹੁੰਦਾ ਹੈ। ਇਹੀ ਕਾਰਨ ਸੀ ਕਿ ਰਾਜਧਾਨੀ ਪਾਟਲੀਪੁੱਤਰ ਤੋਂ ਦੂਰ ਤਕਸ਼ੀਲਾ, ਜਿਹੜੀ ਯੂਨੀਵਰਸਿਟੀ ਦੀ ਗੱਲ ਆਉਂਦੀ ਹੈ ਨਾ, ਤਕਸ਼ੀਲਾ ਯੂਨੀਵਰਸਿਟੀ ਜਾਂ ਹੋਰ ਸਾਰਾ ਉੱਥੇ ਜੋ ਵੀ ਹੈ, ਇਹੀ ਕਾਰਨ ਸੀ ਕਿ ਰਾਜਧਾਨੀ ਪਾਟਲੀਪੁੱਤਰ ਤੋਂ ਦੂਰ ਤਕਸ਼ੀਲਾ ਦੇ ਵਿੱਚ ਜਦੋਂ ਬਗਾਵਤ ਹੋਈ ਤਾਂ ਉਹਨਾਂ ਦੇ ਪਿਤਾ ਬਿੰਦੂਸਾਰ ਨੇ ਉਸ ਨੂੰ ਕੁਚਲਣ ਦੇ ਲਈ ਅਸ਼ੋਕ ਨੂੰ ਭੇਜਿਆ। ਉਸ ਤੋਂ ਬਾਅਦ ਉਹਨਾਂ ਨੂੰ ਮੱਧ ਭਾਰਤ ਦੇ ਵਿੱਚ ਉਜੈਨ ਦੇ ਵਿੱਚ ਬਾਦਸ਼ਾਹ ਦੇ ਰਾਜ ਪ੍ਰਤੀਨਿਧੀ ਵਜੋਂ ਭੇਜ ਦਿੱਤਾ ਗਿਆ। ਉੱਥੇ ਵਿਦਿਸ਼ਾ ਦੇ ਵਿੱਚ ਇੱਕ ਸਥਾਨਕ ਵਪਾਰੀ ਦੀ ਸੁੰਦਰ ਧੀ ਮਹਾਦੇਵੀ ਸਾਕੀਆਂ ਦੇ ਸਾਕੀਆਂ ਕੁਮਾਰੀ ਦੇ ਨਾਲ ਉਹਨਾਂ ਨੂੰ ਪਿਆਰ ਹੋ ਗਿਆ। ਰੋਮੀਲਾ ਥਾਪਰ ਆਪਣੀ ਕਿਤਾਬ Ashoka and the Decline of the Mauryas ਦੇ ਵਿੱਚ ਲਿਖਦੀ ਹੈ ਕਿ ਦੀਪਾ ਵਾਮਸਾ ਦੇ ਵਿੱਚ ਇਸ ਵਿਆਹ ਦਾ ਕੋਈ ਜ਼ਿਕਰ ਨਹੀਂ ਹੈ, ਪਰ ਅਸ਼ੋਕ ਦੇ ਦੋ ਬੱਚੇ ਮਹਿੰਦਾ ਤੇ ਸੰਘਮਿਤਾ ਪੈਦਾ ਹੁੰਦੇ ਨੇ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਬੁੱਧ ਧਰਮ ਦੇ ਪ੍ਰਚਾਰ ਦੇ ਲਈ ਸ਼੍ਰੀਲੰਕਾ ਭੇਜਿਆ ਗਿਆ ਸੀ। ਜਦੋਂ ਅਸ਼ੋਕ ਸਮਰਾਟ ਬਣੇ ਤਾਂ ਮਹਾਦੇਵ ਨੇ ਪਾਟਲੀਪੁੱਤਰ ਜਾਣ ਦੀ ਬਜਾਏ ਵਿਦਿਸ਼ਾ ਦੇ ਵਿੱਚ ਰਹਿਣਾ ਪਸੰਦ ਕੀਤਾ। ਕਿਹਾ ਜਾਂਦਾ ਕਿ ਦੇਵੀ ਇੱਕ ਬੋਧੀ ਸੀ ਤੇ ਵਿਦਿਸ਼ਾ ਉਸ ਸਮੇਂ ਬੁੱਧ ਧਰਮ ਦਾ ਕੇਂਦਰ ਹੁੰਦਾ ਸੀ। ਤੇ ਅਫਗਾਨਿਸਤਾਨ ਦੀ ਗੱਲ ਆਈ ਨਾ, ਉੱਥੇ ਵੱਡੀ ਮੂਰਤੀ ਲੱਗੀ ਹੋਈ ਸੀ ਜਿਹੜੀ ਢਾਵਾਂ ਜਿਹੜੀ ਆ ਅਮਰੀਕਾ ਉਹਨਾਂ ਵੱਲੋਂ ਹੀ ਢਾਵਾਂ ਢਵਾਈ ਗਈ ਤੀ, ਉਹਨੂੰ ਤੋੜਿਆ ਗਿਆ, ਫੋੜਿਆ ਗਿਆ, ਬੁੱਧ ਧਰਮ ਦੀ ਸਮਾਪਤੀ। ਕੁਲਵੀਰ ਸਿੰਘ ਕੋੜਾ ਸਾਹਿਬ ਬਹੁਤ ਵਧੀਆ ਲਿਖਦੇ ਨੇ, ਜਿਹਦੇ ਵਿੱਚ ਉਹਨਾਂ ਦੀ ਕਿਤਾਬ ਹੈ ਸਿੱਖ ਵੀ ਨਿਗਲਿਆ ਗਿਆ, ਉਹਦੇ ਵਿੱਚ ਬੁੱਧ ਧਰਮ ਦੀ ਸਮਾਪਤੀ ਜਾਂ ਖਾਤਮਾ ਕਿਵੇਂ ਹੋਇਆ, ਆਰ ਐਸ ਐਸ ਦਾ ਰੋਲ ਜਾਂ ਉਹ ਸਾਰੀਆਂ ਚੀਜ਼ਾਂ ਦੱਸੀਆਂ ਨੇ। ਦੂਜਾ ਉਹ ਕਿ ਇੱਕ ਵਪਾਰੀ ਦੀ ਧੀ ਸੀ ਤੇ ਉਹਨਾਂ ਦਾ ਸਮਾਜਿਕ ਰੁਤਬਾ ਸ਼ਾਹੀ ਪਰਿਵਾਰ ਦੇ ਲੋਕਾਂ ਦੇ ਪੱਧਰ ਦੇ ਉੱਤੇ ਨਹੀਂ ਸੀ। ਆਪਣੇ ਭਰਾਵਾਂ ਨੂੰ ਮਾਰ ਕੇ ਗੱਦੀ ਦੇ ਉੱਤੇ ਕਾਬਜ਼ ਹੁੰਦੀ ਹੈ। ਬਿੰਦੂਸਾਰ ਨੇ ਅਸ਼ੋਕ ਦੇ ਵੱਡੇ ਭਰਾ ਸੁਸੀਮਾ ਨੂੰ ਆਪਣਾ ਉੱਤਰਾਧਿਕਾਰੀ ਚੁਣ ਲਿਆ, ਪਰ ਦੋ ਸੌ ਚੁਹੱਤਰ ਈਸਾ ਪੂਰਵ 'ਚ ਇੱਕ ਹੋਰ ਬਗਾਵਤ ਹੁੰਦੀ ਹੈ। ਇਸ ਦੇ ਨਾਲ ਨਜਿੱਠਣ ਦੇ ਲਈ ਇਸ ਵਾਰ ਯੁਵਰਾਜ ਸੁਸੀਮਾ ਨੂੰ ਭੇਜਿਆ ਗਿਆ। ਇਹ ਬਗਾਵਤ ਪਿਛਲੀ ਬਗਾਵਤ ਦੇ ਨਾਲੋਂ ਵਧੇਰੇ ਗੰਭੀਰ ਸੀ। ਇਸ ਦੇ ਲਈ ਰਾਜਕੁਮਾਰ ਸੁਸੀਮਾ ਨੂੰ ਲੰਬੇ ਸਮੇਂ ਦੇ ਲਈ ਤਕਸ਼ੀਲਾ ਦੇ ਵਿੱਚ ਹੀ ਰਹਿਣਾ ਪੈ ਗਿਆ। ਇਸ ਦੇ ਦੌਰਾਨ ਰਾਜਾ ਬਿੰਦੂਸਾਰ ਗੰਭੀਰ ਤੌਰ ਦੇ ਉੱਤੇ ਬਿਮਾਰ ਹੋਇਆ। ਉਹਨਾਂ ਨੇ ਸੁਸੀਮਾ ਨੂੰ ਵਾਪਸ ਆਉਣ ਦਾ ਹੁਕਮ ਦਿੱਤਾ ਤੇ ਅਸ਼ੋਕ ਨੂੰ ਉਹਨਾਂ ਦੀ ਥਾਂ ਤ- ਤਕਸ਼ੀਲਾ ਜਾਣ ਦਾ ਆਦੇਸ਼ ਦੇ ਦਿੱਤਾ। ਇਸ ਦੇ ਦੌਰਾਨ ਅਸ਼ੋਕ ਦੀ ਸਮਰਥਕ ਮੰਤਰੀ ਰਾਧਾਗੁਪਤ ਨੇ ਦਖਲ ਦੇ ਕੇ ਸ਼ਾਹੀ ਹੁਕਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਚਾਰਲਸ ਐਲਨ ਲਿਖਦੇ ਨੇ ਕਿ ਅਸ਼ੋਕ ਨੇ ਆਪਣੀ ਬਿਮਾਰੀ ਦਾ ਨਾਟਕ ਕੀਤਾ ਤੇ ਮੰਗ ਕੀਤੀ ਕਿ ਉਹਨਾਂ ਦੇ ਪਿਤਾ ਉਹਨਾਂ ਨੂੰ ਅਸਥਾਈ ਰਾਜਾ ਐਲਾਨਣ।
ਇਹ ਸੁਣਦੇ ਹੀ ਬਿੰਦੂਸਾਰ ਨੂੰ ਮਿਰਗੀ ਦਾ ਦੌਰਾ ਪੈ ਗਿਆ, ਉਹਨਾਂ ਦੀ ਮੌਤ ਹੋ ਗਈ। ਜਦੋਂ ਸੁਸੀਮਾ ਪਾਟਲੀਪੁੱਤਰ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਛੋਟੇ ਭਰਾ ਅਸ਼ੋਕ ਨੇ ਪਾਟਲੀਪੁੱਤਰ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ ਤੇ ਇਸ ਦੇ ਮੁੱਖ ਦਰਵਾਜ਼ੇ ਦੀ ਪਹਿਰੇਦਾਰੀ ਯੂਨਾਨ ਤੋਂ ਲਿਆਂਦੇ ਕਿਰਾਏ ਦੇ ਸੈਨਿਕ ਕਰ ਰਹੇ ਨੇ। ਇਹ ਜ਼ਿਕਰ ਆਉਂਦਾ ਨਾ, ਤਾਂ ਹੀ ਕਰਕੇ ਮੈਂ ਕਹਿੰਦਾ ਹੁੰਦਾ ਕਿ ਸਾਡਾ ਜਿਹੜਾ ਪੰਜਾਬੀਆਂ ਦਾ ਡੀ ਐਨ ਏ ਕਿੱਥੇ ਮੇਲ ਖਾਂਦਾ ਨਾ ਜੀ, ਇਹ ਅੰਕੜੇ ਜਦੋਂ ਜੋੜ ਕੇ ਦੇਖਾਂਗੇ ਤਾਂ ਫਿਰ ਪਤਾ ਲੱਗਦਾ ਹੈ। ਬੋਸਨੀਆ ਕਦੇ ਪੜ੍ਹਿਓ ਜਾਂ ਸਿਕੰਦਰ ਬਿੱਕ ਦੀ ਗੱਲ ਆਉਂਦੀ ਹੈ, ਗ੍ਰੇਟ ਜਿਹੜਾ ਸਿਕੰਦਰ ਹੈ, ਤਾਂ ਉਹ ਜਦੋਂ ਮਾਰਾ ਮਾਰ ਕਰਦਾ ਆਉਂਦਾ ਹੈ ਤੇ ਫਿਰ ਜਿਹੜਾ ਪੋਰਸ ਦੇ ਨਾਲ ਮੱਥਾ ਲਾਉਂਦਾ ਹੈ ਤੇ ਉੱਥੇ ਦੀਆਂ ਗੱਲਾਂ ਫਿਰ ਉੱਥੇ ਫੌਜਾਂ ਰਹਿੰਦੀਆਂ ਨੇ, ਫਿਰ ਉਹ ਖਿੱਤੇ ਦਾ ਵਿਕਾਸ ਹੁੰਦਾ ਹੈ। ਤੇ ਇਸੇ ਕਰਕੇ ਮੈਂ ਕਹਿੰਦਾ ਕਿ ਜਾਂ ਜੋ ਵੀ ਉਹਨਾਂ ਦੇ ਜਿਹੜੇ ਨੇ ਬੇਬੀਲੋਨ ਦੇ ਵਿੱਚ ਇਹ ਚੀਜ਼ਾਂ, ਉਹਨਾਂ ਦੇ ਜਿਹੜੇ ਪ੍ਰੋਫੈਸਰ ਨੇ ਇਹਨਾਂ ਚੀਜ਼ਾਂ ਦੀ ਡਿਸਕਸ਼ਨ ਕਰਦੇ ਨੇ, ਤਾਂ ਉਹਨਾਂ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ। ਇਸੇ ਤਰ੍ਹਾਂ ਸਿੱਖ ਧਰਮ ਦੀ ਸਥਾਪਤੀ ਦੀ ਗੱਲ ਆਉਂਦੀ ਹੈ, ਕਹਿੰਦੇ ਨੇ ਸਾਢੇ ਪੰਜ ਸੌ ਛੇ ਸੌ ਸਾਲ ਪੁਰਾਣਾ ਹੈ, ਪਰ ਜਿਹੜੇ ਇਹ ਆਪਣੇ ਬੇਬੀਲੋਨ ਦੇ ਪ੍ਰੋਫੈਸਰ ਨੇ ਜਾਂ ਯੂਨੀਵਰਸਿਟੀਆਂ ਨੇ, ਇਹਨਾਂ ਦੇ ਵਿੱਚ ਜਦੋਂ ਡਿਸਕਸ਼ਨ ਚੱਲਦੀ ਹੈ ਆਪਣੇ ਬਲਕਾਨ ਦੇ ਵਿੱਚ, ਯੂਰਪੀਅਨ ਮੁਲਕਾਂ ਦੇ ਵਿੱਚ, ਤਾਂ ਉਹ ਇਹ ਜ਼ਿਕਰ ਕਰਦੇ ਨੇ ਕਿ ਸਿੱਖ ਧਰਮ ਵੀ ਪੰਜ ਹਜ਼ਾਰ ਪਚਵੰਜਾ ਸੌ ਸਾਲ ਹੀ ਪੁਰਾਣਾ ਹੈ, ਜਦੋਂ ਦੀਆਂ ਇਹ ਬਾਕੀ ਧਰਮ ਬਣੇ ਨੇ, ਪਰ ਉਹਨੂੰ ਡਿਵੈਲਪਮੈਂਟ ਦੇ ਵਿੱਚ ਹੌਲੀ ਹੌਲੀ ਜਿਹੜਾ ਲਿਆਂਦਾ ਜਾ ਰਿਹਾ। ਪਰ ਇਹਨਾਂ ਚੀਜ਼ਾਂ ਨੂੰ ਅਸੀਂ ਘੱਟ ਸੁਣਦੇ ਹਾਂ। ਜਦੋਂ ਸੁਸੀਮਾ ਪਾਟਲੀਪੁੱਤਰ ਵਾਪਸ ਆਏ ਤਾਂ ਉਹਨਾਂ ਨੇ ਜਿਹੜਾ ਦੇਖਿਆ ਕਿ ਉਹਨਾਂ ਦੇ ਛੋਟੇ ਭਰਾ ਅਸ਼ੋਕ ਨੇ ਪਾਟਲੀਪੁੱਤਰ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ ਤੇ ਇਸ ਦੇ ਮੁੱਖ ਦਰਵਾਜ਼ੇ ਦੀ ਪਹਿਰੇਦਾਰੀ ਯੂਨਾਨ ਤੋਂ ਲਿਆਂਦੇ ਕਿਰਾਏ ਦੇ ਸੈਨਿਕ ਕਰ ਰਹੇ ਨੇ। ਚਾਰ ਸਾਲ ਸੱਤਾ ਦੇ ਲਈ ਹੋਏ ਸੰਘਰਸ਼ ਦੇ ਵਿੱਚ ਪਾਟਲੀਪੁੱਤਰ ਦੇ ਪੂਰਬੀ ਦੁਆਰ ਦੇ ਉੱਤੇ ਸੁਸੀਮਾ ਦਾ ਕਤਲ ਪਹਿਲਾ ਕਦਮ ਸੀ, ਪਹਿਲਾ ਉਹੀ ਕਾਰਾ ਕੀਤਾ। ਇਸ ਦੇ ਦੌਰਾਨ ਅਸ਼ੋਕ ਨੇ ਆਪਣੇ ਨੜਿਨਵੇਂ ਹੋਰ ਮਤਰੇਏ ਭਰਾਵਾਂ ਨੂੰ ਵੀ ਮਾਰ ਦਿੱਤਾ। ਗੱਲ ਤਾਂ ਆਪਾਂ ਕਰਦੇ ਹਾਂ ਨਾ ਜੀ ਆਪਣੇ ਨੇਰੋ ਦੀ, ਜਿਹੜਾ ਇਟਲੀ ਦਾ ਪਹਿਲਾ ਬਾਦਸ਼ਾਹ ਸੀ, ਤੇ ਇੱਦਾਂ ਹੀ ਹੁਣ ਇਹਨਾਂ ਦੇ ਹਾਲ ਦੇਖ ਲਓ, ਇਹਨਾਂ ਨੇ ਵੀ ਆਪਣੇ ਨੜਿਨਵੇਂ ਜਿਹੜੇ ਆਲੇ ਦੁਆਲੇ ਦੇ ਵਿੱਚ ਭੈਣ ਭਰਾ ਸਨ, ਮਤਰੇਏ ਭਰਾਵਾਂ ਨੂੰ ਮਰਵਾਇਆ ਕਿ ਕੋਈ ਰਾਜਗੱਦੀ ਦੇ ਉੱਤੇ ਬੈਠ ਨਾ ਜਾਵੇ ਆ ਕੇ। ਇਸ ਦੇ ਦੌਰਾਨ ਅਸ਼ੋਕ ਨੇ ਆਪਣੇ ਨੜਿਨਵੇਂ ਹੋਰ ਮਤਰੇਏ ਭਰਾਵਾਂ ਨੂੰ ਵੀ ਮਾਰ ਦਿੱਤਾ। ਉਦੋਂ ਹੀ ਉਹ ਆਪਣੇ ਆਪ ਨੂੰ ਮਗਧ ਦਾ ਰਾਜਾ ਐਲਾਨਣ ਦੇ ਯੋਗ ਹੋਇਆ। ਸੁਨੀਲ ਖਿਲਨਾਨੀ ਆਪਣੀ ਕਿਤਾਬ ਇਨ ਕਾਰਨੇ Incarnations India in Fifty Lives ਦੇ ਵਿੱਚ ਲਿਖਦੇ ਨੇ ਕਿ ਮਾਰੇ ਗਏ ਭਰਾਵਾਂ ਦੀ ਗਿਣਤੀ ਅਸਲ ਦੇ ਵਿੱਚ ਛੇ ਸੀ, ਪਰ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਗੱਦੀ ਦੇ ਲਈ ਖੂਨੀ ਸੰਘਰਸ਼ ਕਈ ਸਾਲਾਂ ਤੱਕ ਚੱਲਿਆ। ਉਸ ਸਮੇਂ ਅਸ਼ੋਕ ਦੀ ਉਮਰ ਚੌਂਤੀ ਸਾਲ ਸੀ ਦੱਸੀ ਜਾਂਦੀ।
ਅਸ਼ੋਕ ਦੀਆਂ ਛੇ ਪਤਨੀਆਂ ਵੀ ਸੀ। ਉਹਨਾਂ ਨੇ ਤਾਜਪੋਸ਼ੀ ਦੀ ਖੁਸ਼ੀ ਦੇ ਵਿੱਚ ਇੱਕ ਹੋਰ ਰਾਜਕੁਮਾਰੀ ਦੇ ਨਾਲ ਵਿਆਹ ਕਰਵਾ ਕੇ ਮਨਾਈ, ਯਾਨੀ ਕਿ ਖੁਸ਼ੀ ਮਨਾਈ ਇੱਕ ਰਾਜਕੁਮਾਰੀ ਦੇ ਨਾਲ ਵਿਆਹ ਕਰਾ ਕੇ ਇੱਕ ਹੋਰ ਨਵੀਂ ਪਤਨੀ ਬਣਾਈ। ਅਸ਼ੋਕ ਦੇ ਹਰਮ ਦੇ ਵਿੱਚ ਕਈ ਔਰਤਾਂ ਸਨ, ਪਰ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਉਹਨਾਂ ਨੂੰ ਆਕਰਸ਼ਕ ਨਹੀਂ ਸੀ ਸਮਝਦੀਆਂ। ਕਿਹਾ ਜਾਂਦਾ ਕਿ ਅਸ਼ੋਕ ਨੇ ਉਹਨਾਂ ਨੂੰ ਜਿੰਦਾ ਸੜਵਾ ਦਿੱਤਾ ਸੀ। ਇਸੇ ਕਰਕੇ ਉਹਨਾਂ ਨੂੰ ਕੰਡਾ ਸ਼ੋਕਾ ਵੀ ਕਿਹਾ ਜਾਂਦਾ ਹੈ, ਕੰਡਾ ਸ਼ੋਕਾ। ਤੇ ਪਾਟਲੀਪੁੱਤਰ ਦੇ ਸਿੰਘਾਸਨ ਤੇ ਬੈਠਣ ਤੋਂ ਬਾਅਦ ਅਸ਼ੋਕ ਨੇ ਵਿਦਿਸ਼ਾ ਵਿੱਚ ਜਿਹੜੀ ਛੱਡੀ ਆਪਣੀ ਪਤਨੀ ਅਤੇ ਦੋ ਬੱਚਿਆਂ ਨੂੰ ਆਪਣੇ ਕੋਲ ਬੁਲਾ ਲਿਆ। ਅਸ਼ੋਕ ਦੀਆਂ ਘੱਟੋ ਘੱਟ ਛੇ ਪਤਨੀਆਂ ਸਨ। ਇਲਾਹਾਬਾਦ ਦੇ ਵਿੱਚ ਸਥਾਪਿਤ ਸ਼ਿਲਾ ਲੇਖ ਦੇ ਵਿੱਚ ਕਾਰੂ ਕਾਰੂਵਕੀ ਨੂੰ ਅਸ਼ੋਕ ਦੀ ਦੂਜੀ ਪਤਨੀ ਦੱਸਿਆ ਗਿਆ। ਅਸ਼ੋਕ ਦੀ ਮੁੱਖ ਪਤਨੀ ਜਿਹੜੀ ਸੀ ਅਸਾਦੀ ਮਿੱਤਰਾ ਸੀ, ਜਿਨ੍ਹਾਂ ਦਾ ਅਸ਼ੋਕ ਦੇ ਸ਼ਾਸਨ ਦੇ ਤੇਰ੍ਹਵੇਂ ਸਾਲ ਦੇ ਵਿੱਚ ਮੌਤ ਹੋ ਗਈ ਸੀ। ਅਸ਼ੋਕ ਦੋ ਸੌ ਪੈਂਹਠ ਈਸਾ ਪੂਰਬ ਦੇ ਵਿੱਚ ਬੋਧੀ ਬਣ ਗਏ ਸਨ, ਯਾਨੀ ਕਿ ਉਹਨੇ ਬੁੱਧ ਧਰਮ ਨੂੰ ਅਪਣਾ ਲਿਆ। ਹਾਲਾਂਕਿ ਉਹਨਾਂ ਨੇ ਖੁਦ ਮੰਨਿਆ ਕਿ ਪਹਿਲੇ ਡੇਢ ਸਾਲ ਦੇ ਵਿੱਚ ਇਸ ਧਰਮ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ ਸੀ। ਉਹਨਾਂ ਦੇ ਬੋਧੀ ਬਣਨ ਦੇ ਦੋ ਸਾਲਾਂ ਦੇ ਅੰਦਰ ਅੰਦਰ ਉਹਨਾਂ ਦੇ ਬੱਚੇ ਮਹਿੰਦਾ ਤੇ ਸੰਘਾ ਮਿੱਤਰਾ ਵੀ ਜਿਹੜਾ ਸੀ ਬੋਧੀ ਭਿਕਸ਼ੂ ਤੇ ਸਾਧ ਵੀ ਬਣ ਗਏ। ਕਲਿੰਗ ਦੀ ਖੂਨੀ ਜੰਗ ਹੁੰਦੀ ਹੈ। ਅਸ਼ੋਕ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਅੰਗਰੇਜ਼ਾਂ ਤੋਂ ਪਹਿਲਾਂ ਭਾਰਤ ਦੇ ਸਭ ਤੋਂ ਵੱਡੇ ਖੇਤਰ ਦੇ ਉੱਤੇ ਰਾਜ ਕੀਤਾ। ਜਿਸ ਸਮੇਂ ਅਸ਼ੋਕ ਨੇ ਗੱਦੀ ਤੇ ਬਿਰਾਜਮਾਨ ਹੋਏ, ਉਸ ਸਮੇਂ ਰੋਮ ਅਤੇ ਕਾਰਥੇਜ ਵਿਚਕਾਰ ਪਹਿਲਾ ਪਿਊਨੀਕ ਯੁੱਧ ਹੋ ਰਿਹਾ ਸੀ। ਪਰਸ਼ੀਆ ਯਾਨੀ ਕਿ ਈਰਾਨ, ਪਰਸ਼ੀਆ ਦੇ ਵਿੱਚ ਇੱਕ ਖੂਨੀ ਸੰਘਰਸ਼ ਚੱਲ ਰਿਹਾ ਸੀ ਉਸ ਸਮੇਂ, ਤੇ ਚੀਨੀ ਸਮਰਾਟ ਆਪਣੀ ਮਹਾਨ ਕੰਧ ਬਣਾ ਰਿਹਾ ਸੀ, ਜਿਹੜੀ ਅੱਜ ਦੇਖਦੇ ਆ ਨਾ ਚਾਈਨਾ ਦੀ ਸਭ ਨਾਲੋਂ ਵੱਡੀ ਵਾਲ ਆ ਨਾ, ਲੰਬੀ ਕੰਧ ਦੁਨੀਆ ਦੀ ਮੰਨੀ ਜਾਂਦੀ ਹੈ, ਤੇ ਜਿਹੜੀ ਉਸ ਦੀ ਉਸਾਰੀ ਹੋ ਰਹੀ ਸੀ ਉਸ ਸਮੇਂ। ਅਸ਼ੋਕ ਨੇ ਤਿੰਨ ਸੌ ਬਾਹਠ ਈਸਵੀ ਪੂਰਬ ਦੇ ਵਿੱਚ ਕਲਿੰਗਾ ਵਿਰੁੱਧ ਲੜਾਈ ਲੜੀ ਸੀ। ਇਸ ਲੜਾਈ ਦੇ ਵਿੱਚ ਇੱਕ ਲੱਖ ਲੋਕ ਮਾਰੇ ਗਏ ਸਨ ਤੇ ਜੰਗ ਤੋਂ ਬਾਅਦ ਪੈਦਾ ਹੋਏ ਹਾਲਾਤ ਦੇ ਕਾਰਨ ਵੀ ਇੰਨੇ ਹੀ ਲੋਕ ਮਾਰੇ ਗਏ। ਡੇਢ ਲੱਖ ਤੋਂ ਵੱਧ ਲੋਕਾਂ ਨੂੰ ਜਾਂ ਤਾਂ ਕੈਦ ਕਰ ਲਿਆ ਗਿਆ ਜਾਂ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਮਰਨ ਵਾਲਿਆਂ ਦੇ ਵਿੱਚ ਜ਼ਿਆਦਾਤਰ ਆਮ ਨਾਗਰਿਕ ਸਨ। ਪੈਟਰਿਕ ਓਲੀਵੇਲ ਆਪਣੀ ਹਾਲ ਹੀ ਦੇ ਵਿੱਚ ਪ੍ਰਕਾਸ਼ਿਤ ਪੁਸਤਕ ਜਿਹੜੀ ਕਿਤਾਬ ਹੈ Ashoka Portrait of a Philosopher King ਵਿੱਚ ਲਿਖਦੇ ਨੇ ਕਿ ਸੁਮਿਤ ਗੁਹਾ ਨੇ ਕਲਿੰਗਾ ਦੀ ਉਸ ਸਮੇਂ ਦੀ ਆਬਾਦੀ ਨੌ ਲੱਖ ਪਝੱਤਰ ਹਜ਼ਾਰ ਦੱਸਦੇ ਨੇ। ਉਸ ਸਮੇਂ ਦੇ ਵਿੱਚ ਜਿਹੜੀ ਆਬਾਦੀ ਸੀ ਨੌ ਲੱਖ ਪਝੱਤਰ ਹਜ਼ਾਰ ਸੀ। ਜੇਕਰ ਆਬਾਦੀ ਨੂੰ ਦਸ ਲੱਖ ਵੀ ਮੰਨ ਲਿਆ ਜਾਵੇ ਨਾ, ਤਾਂ ਮਰਨ ਵਾਲਿਆਂ ਦੀ ਗਿਣਤੀ ਕੁੱਲ ਆਬਾਦੀ ਦਾ ਵੀਹ ਫੀਸਦ ਬਣ ਜਾਂਦੀ ਹੈ। ਜੇ ਅਸੀਂ ਕੈਦੀਆਂ ਦੀ ਗਿਣਤੀ ਨੂੰ ਵੀ ਸ਼ਾਮਲ ਕਰੀਏ ਤਾਂ ਕੁੱਲ ਆਬਾਦੀ ਦੇ ਪੈਂਤੀ ਫੀਸਦ ਲੋਕ ਇਸ ਬੁੱਧ ਇਸ ਯੁੱਧ ਦੇ ਨਾਲ ਪ੍ਰਭਾਵਿਤ ਹੋਏ ਸਨ। ਇਸ ਨਜ਼ਰੀਏ ਦੇ ਨਾਲ ਜੰਗ ਨੂੰ ਜੇਕਰ ਨਸਲਕੁਸ਼ੀ ਕਿਹਾ ਜਾਵੇ ਤਾਂ ਅਣ ਉਚਿਤ ਨਹੀਂ ਹੋਵੇਗਾ।
ਗੌਤਮ ਬੁੱਧ ਦੇ ਪੈਰੋਕਾਰ ਬਣ ਗਏ। ਅੱਗੇ ਜਾ ਕੇ ਪੜ੍ਹਦੇ ਹਾਂ ਇਹਦੇ ਬਾਰੇ, ਪਰ ਇਹਦੇ ਵਿੱਚ ਮੈਨੂੰ ਇੱਕ ਮਨ 'ਚ ਸਵਾਲ ਆਇਆ, ਜਿਵੇਂ ਕਿ ਆਪਣੇ ਗੱਲ ਆਉਂਦੀ ਹੈ, ਇਹ ਚੀਜ਼ ਇਸ ਤੋਂ ਸਪਸ਼ਟ ਹੁੰਦੀ ਹੈ ਕਿ ਬਾਕੀ ਤੁਸੀਂ ਵੀ ਦੱਸ ਸਕਦੇ ਹੋ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿਉਂਕਿ ਜਦੋਂ ਆਪਣੇ ਗੁਰੂ ਸਾਹਿਬਾਂ ਦਾ ਕਾਲ ਸਮਾਂ ਸੀ ਨਾ ਜੀ ਚੱਲ ਰਿਹਾ, ਤੇ ਉਹਨਾਂ ਨੇ ਵੀ ਜੰਗਾਂ ਯੁੱਧਾਂ ਲੜੀਆਂ, ਬਹੁਤ ਕੁਝ ਕੀਤਾ, ਤੇ ਉਦੋਂ ਉਹਦੇ ਸਮੇਂ ਦੇ ਵਿੱਚ ਜਿਹੜਾ ਕਿ ਆਪਣੇ ਧਰਮਾਂ ਵਾਲੇ ਵੀ ਦਾਅਵਾ ਕਰਦੇ ਨੇ ਕਿ ਇੰਨੇ ਲੱਖ ਕਰੋੜ ਬੰਦੇ ਸੀ, ਇੰਨੀਆਂ ਫੌਜਾਂ ਮਰੀਆਂ ਜਾਂ ਉਹ ਹੈ, ਪਰ ਇਹਦੇ ਵਿੱਚ ਇਹ ਜ਼ਿਕਰ ਆਉਂਦਾ ਕਿ ਉਸ ਸਮੇਂ ਦੇ ਵਿੱਚ ਆਪਾਂ ਦੋ ਸੌ ਪਝੱਤਰ, ਦੋ ਸੌ ਤਿੰਨ ਸੌ ਬਾਹਠ ਈਸਵੀ ਦੀ ਗੱਲ ਕਰ ਰਹੇ ਹਾਂ ਇਸ ਸਮੇਂ। ਉਦੋਂ ਤਾਂ ਦੁਨੀਆ ਹਜੇ ਖੜ੍ਹੀ ਵੀ ਨਹੀਂ ਹੋਈ ਸੀ, ਲੱਗਦਾ ਕਿ ਰੜਨਾ ਸਿੱਖਦੀ ਸੀ, ਤੇ ਉਦੋਂ ਜੰਗਾਂ ਹੋਈਆਂ। ਤੇ ਉਸ ਸਮੇਂ ਦੇ ਵਿੱਚ ਆਬਾਦੀ ਜਿਹੜੀ ਸੀ ਦਸ ਲੱਖ ਸੀ, ਤੇ ਇਹ ਅੰਦਾਜ਼ਾ ਲਾਇਆ ਜਾ ਸਕਦਾ ਵੀ ਕਿੰਨੀ ਪਾਪੂਲੇਸ਼ਨ ਜਿਹੜੀ ਹੈ ਅੱਜ ਤੋਂ ਛੇ ਸੌ ਸਾਲ ਜਾਂ ਹਜ਼ਾਰ ਸਾਲ ਪਹਿਲਾਂ ਸੀਗੀ। ਤੇ ਉਹਦੇ ਵਿੱਚ ਜਿਹੜੇ ਦਾਅਵੇ ਨੇ ਨਾ, ਜਿਹੜੇ ਆਪਣੇ ਹਿੱਕ ਠੋਕ ਠੋਕ ਕੇ ਲੋਕ ਕਹਿੰਦੇ ਨੇ, ਗਲ ਲੋਕਾਂ ਦੇ ਵਿੱਚ ਗਲਤਫਹਿਮੀਆਂ ਉਠਾਉਂਦੇ ਨੇ, ਇਹਨਾਂ ਤੋਂ ਅੰਦਾਜ਼ੇ ਲਾਏ ਜਾ ਸਕਦੇ ਆ ਭਾਈ ਕਿ ਆਬਾਦੀ ਕਿੰਨੀ ਕੁ ਸੀ ਉਸ ਸਮੇਂ। ਗੱਲ ਆਉਂਦੀ ਹੈ ਗੌਤਮ ਬੁੱਧ ਦੇ ਪੈਰੋਕਾਰ ਬਣ ਗਏ। ਇਸ ਜਿੱਤ ਨੇ ਅਸ਼ੋਕ ਦੇ ਸਾਮਰਾਜ ਨੂੰ ਬੰਗਾਲ ਦੀ ਖਾੜੀ ਤੱਕ ਵਧਾ ਦਿੱਤਾ ਤੇ ਉਹ ਅਗਲੇ ਸੈਂਤੀ ਸਾਲਾਂ ਤੱਕ ਇਸ ਉੱਤੇ ਹਾਵੀ ਰਿਹਾ। ਪਰ ਇਹ ਜਿੱਤ ਇੰਨੀ ਖੂਨੀ ਸੀ ਕਿ ਇਸ ਨੇ ਅਸ਼ੋਕ ਦੀ ਜ਼ਮੀਰ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਨੇ ਜਨਤਕ ਤੌਰ ਦੇ ਉੱਤੇ ਆਪਣਾ ਅਫਸੋਸ ਪ੍ਰਗਟ ਕੀਤਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡਾ ਜਿਹੜਾ ਬਦਲਾਅ ਆਇਆ। ਅਸ਼ੋਕ ਨੇ ਗੌਤਮ ਬੁੱਧ ਦੇ ਵਿਚਾਰਾਂ ਨੂੰ ਅਪਣਾਇਆ, ਜੋ ਭਾਰਤ ਦੇ ਵਿੱਚ ਅਜੇ ਨਵਾਂ-ਨਵਾਂ ਆਇਆ ਸੀ। ਅਸ਼ੋਕ ਦੇ ਰਾਜ ਦੇ ਦੌਰਾਨ ਭਾਰਤੀ ਸਮਾਜ ਦੇ ਵਿੱਚ ਵਿਭਿੰਨਤਾ ਮੌਜੂਦ ਸੀ। ਇਹ ਇੰਨੀ ਪਹਿਲਾਂ ਕਦੇ ਨਹੀਂ ਸੀ ਦੇਖੀ ਗਈ। ਵਿਭਿੰਨਤਾ ਦੇ ਨਾਲ ਭਰੇ ਸਮਾਜ ਨੂੰ ਇਕੱਠੇ ਜੋੜ ਕੇ ਰੱਖਣ ਦੇ ਲਈ ਇੱਕ ਅਜਿਹੀ ਵਿਸ਼ਵ ਦ੍ਰਿਸ਼ਟੀ ਚਾਹੀਦੀ ਸੀ ਜੋ ਲੋੜੀਂਦੀ ਲਚੀਲੀ ਹੋਵੇ। ਚਾਰਲਸ ਐਲਨ ਲਿਖਦੇ ਨੇ, ਕਲਿੰਗਾ ਯੁੱਧ ਕਲਿੰਗਾ ਯੁੱਧ ਨੇ ਅਸ਼ੋਕ ਨੂੰ ਇੱਕ ਨਾਮਾਤਰ ਬੋਧੀ ਤੋਂ ਇੱਕ ਧਾਰਮਿਕ ਬੋਧੀ ਦੇ ਵਿੱਚ ਬਦਲ ਦਿੱਤਾ ਸੀ। ਉਸ ਸਮੇਂ ਤੋਂ ਸਮਰਾਟ ਅਸ਼ੋਕ ਨੇ ਬੁੱਧ ਦੀਆਂ ਸਿੱਖ ਸਿੱਖਿਆਵਾਂ ਦੇ ਅਨੁਸਾਰ ਨੈਤਿਕ ਕਦਰਾਂ ਕੀਮਤਾਂ ਦੇ ਆਲੇ ਦੁਆਲੇ ਆਪਣਾ ਸ਼ਾਸਨ ਢਾਲਿਆ। ਇੱਕ ਚੰਗੇ ਸ਼ਾਸਕ ਹੋਣ ਦੇ ਨਾਤੇ ਅਸ਼ੋਕ ਨੇ ਆਪਣੇ ਆਪ ਨੂੰ ਆਪਣੀ ਜਨਤਾ ਦੇ ਲਈ ਉਪਲਬਧ ਕਰਾਇਆ, ਪਰ ਸਿਰਫ ਕੁਝ ਚੋਣਵੇਂ ਲੋਕ ਹੀ ਉਹਨਾਂ ਦੇ ਬੋਲੇ ਗਏ ਸ਼ਬਦਾਂ ਸ਼ਬਦ ਜਿਹੜਾ ਸੀ ਸੁਣ ਸਕਦੇ ਸਨ, ਸਾਰੇ ਨਹੀਂ। ਅਸ਼ੋਕ ਚਾਹੁੰਦੇ ਸਨ ਕਿ ਸਾਰਾ ਸੰਸਾਰ ਉਹਨਾਂ ਨੂੰ ਸੁਣੇ। ਇਸ ਦੇ ਲਈ ਉਹਨਾਂ ਨੇ ਉਹਨਾਂ ਨੂੰ ਲਿਖਤ ਭਾਸ਼ਾ ਦੇ ਵਿੱਚ ਪ੍ਰਗਟ ਕਰਨ ਦੀ ਪਹਿਲ ਕੀਤੀ ਸੀ ਤਾਂ ਜੋ ਉਹ ਸਦਾ ਦੇ ਲਈ ਜਿਉਂਦੇ ਰਹਿ ਸਕਣ। ਇਸੇ ਤਰ੍ਹਾਂ ਉਹ ਲੋਕਾਂ ਦੀ ਬੋਲੀ ਦੇ ਵਿੱਚ ਸੁਨੇਹਾ ਦਿੱਤਾ ਉਹਨਾਂ ਉਹਨਾਂ ਨੇ ਆਪਣੇ ਸੰਦੇਸ਼ਾਂ ਨੂੰ ਪ੍ਰਕਾਸ਼ਿਤ ਭਾਸ਼ਾ ਦੇ ਵਿੱਚ ਲਿਖਿਆ ਜੋ ਉਹਨਾਂ ਦੇ ਪੂਰੇ ਸਾਮਰਾਜ ਦੇ ਵਿੱਚ ਬੋਲੀ ਜਾਂਦੀ ਸੀ। ਸੁਨੀਲ ਖਿਲਨਾਨੀ ਲਿਖਦੇ ਨੇ ਕਿ ਅਸ਼ੋਕ ਦੀ ਸੰਚਾਰ ਸ਼ੈਲੀ ਜਿਹੜੀ ਸੀ ਮੌਰੀਆ ਸਮਰਾਟਾਂ ਦੇ ਵਿੱਚ ਵਿਲੱਖਣ ਸੀ। ਸੱਤਵੇਂ ਸ਼ਿਲਾਲੇਖ ਦੇ ਵਿੱਚ ਅਸ਼ੋਕ ਨੇ ਲਿਖਵਾਇਆ ਸੀ ਕਿ ਜਿੱਥੇ ਕਿਤੇ ਵੀ ਪੱਥਰ ਦੇ ਥੰਮ੍ਹ ਜਾਂ ਪੱਥਰ ਦੇ ਖੱਡ ਹੋਣ, ਉਹਨਾਂ ਦੇ ਸ਼ਬਦ ਉਕਰੇ ਜਾਣ ਉਹਨਾਂ ਦੇ ਉੱਤੇ, ਤਾਂ ਜੋ ਉਹ ਲੰਬੇ ਸਮੇਂ ਤੱਕ ਹੋਂਦ ਦੇ ਵਿੱਚ ਰਹਿ ਸਕਣ।
ਉਸੇ ਹੀ ਵੇਲੇ ਤੱਕ ਜਦੋਂ ਤੱਕ ਮੇਰੇ ਪੁੱਤ ਪੋਤਰੇ ਰਾਜ ਕਰਨ, ਜਾਂ ਜਿੰਨਾ ਜਿੰਨਾ ਚਿਰ ਸੂਰਜ ਅਤੇ ਚੰਦ ਚਮਕਦੇ ਚਮਕਦੇ ਰਹਿਣਗੇ, ਉਦੋਂ ਤੱਕ ਲੋਕ ਇਹ ਸ਼ਬਦ ਪੜ੍ਹ ਸਕਦੇ ਰਹਿਣ। ਜ਼ਿਆਦਾਤਰ ਸ਼ਿ ਸ਼ਿਲਾਲੇਖਾਂ ਦੇ ਵਿੱਚ ਅਸ਼ੋਕ ਦਾ ਜ਼ਿਕਰ ਕਿਸੇ ਹੋਰ ਵਿਅਕਤੀ ਜਾਂ ਉਹ ਵਜੋਂ ਉਹ ਵਜੋਂ ਕੀਤਾ ਗਿਆ ਹੈ, ਪਰ ਕੁਝ ਚਟਾਨਾਂ ਦੇ ਸ਼ਿਲਾਲੇਖਾਂ ਦੇ ਵਿੱਚ ਪਹਿਲੇ ਵਿਅਕਤੀ ਜਾਣੀ ਕਿ ਜਾਣੀ ਮੈਂ ਮੈਂ ਕਿਹਾ ਉਹਨੇ ਆਪਣੇ ਆਪ ਨੂੰ, ਮੈਂ ਦੀ ਵਰਤੋਂ ਵੀ ਕੀਤੀ ਗਈ ਹੈ, ਜਿਸ ਦੇ ਕਾਰਨ ਸਾਨੂੰ ਇਹਨਾਂ ਚਟਾਨਾਂ ਦੇ ਸ਼ਿਲਾਲੇਖਾਂ ਦੇ ਵਿੱਚ ਵਿਅਕਤੀ ਦੀ ਸੰਵੇਦਨਸ਼ੀਲਤਾ ਦੀ ਇੱਕ ਪਲ ਦੀ ਝਲਕ ਮਿਲਦੀ ਹੈ। ਅਸ਼ੋਕ ਦੇ ਜ਼ਿਆਦਾਤਰ ਸ਼ਿਲਾਲੇਖ ਜਿਹੜਾ ਹੈ ਪ੍ਰਕਾਰਿਤ ਭਾਸ਼ਾ ਦੀ ਬ੍ਰਾਹਮੀ ਬ੍ਰਹਮੀ ਜਿਹੜੀ ਲਿਪੀ ਹੈ, ਬ੍ਰਹਮੀ ਬ੍ਰਹਮੀ ਲਿਪੀ ਦੇ ਵਿੱਚ ਨੇ। ਕੁਝ ਸ਼ਿਲਾਲੇਖ ਗ੍ਰੀਕ ਤੇ ਅਰਮਾਇਕੀ ਲਿਪੀ ਦੇ ਵਿੱਚ ਵੀ ਮਿਲ ਜਾਂਦੇ ਆ। ਇਹ ਤਿੰਨ ਭਾਸ਼ਾਵਾਂ ਉਸ ਸਮੇਂ ਚੱਲਦੀਆਂ ਸਨ, ਬ੍ਰਹਮੀ ਲਿਪੀ ਤੇ ਗ੍ਰੀਕ ਦੀ ਭਾਸ਼ਾ ਤੇ ਇਸੇ ਤਰ੍ਹਾਂ ਅਰਮਾਇਕੀ ਲਿਪੀ ਜਿਹੜੀ ਹੈ ਉਹ ਚੱਲਦੀ ਸੀ, ਅਰਮੇਨੀਅਨ ਕਹਿ ਸਕਦੇ ਸ਼ਾਇਦ। ਸਹਿਣਸ਼ੀਲਤਾ ਤੇ ਅਹਿੰਸਾ ਤੇ ਜ਼ੋਰ ਦਿੱਤਾ ਉਹਨੇ। ਅਸ਼ੋਕ ਨੇ ਥੰਮ ਦੀ ਧਾਰਨਾ ਨੂੰ ਗ੍ਰਹਿਣ ਕੀਤਾ ਤੇ ਥੰਮ ਅਧਿਆਤਮਕ ਸ਼ੁੱਧਤਾ ਜਾਂ ਪਵਿੱਤਰ ਰੀਤੀ ਰਿਵਾਜਾਂ ਦੇ ਉੱਤੇ ਆਧਾਰਿਤ ਨਹੀਂ ਸੀ, ਸਗੋਂ ਸੰਸਾਰਕ ਆਚਰਣ ਤੇ ਆਧਾਰਿਤ ਸੀ। ਇਹ ਵਿਚਾਰ ਸਹਿਣਸ਼ੀਲਤਾ ਦੇ ਹੱਕ ਦੇ ਵਿੱਚ ਸੀ ਤੇ ਹਿੰਸਾ ਦੇ ਵਿਰੁੱਧ ਸੀ। ਰੋਮੀਲਾ ਥਾਪਰ ਦਾ ਕਹਿਣਾ ਹੈ ਕਿ ਅਸ਼ੋਕ ਨੇ ਜਿਹੜੇ ਸਿਧਾਂਤਾਂ ਨੂੰ ਸਭ ਤੋਂ ਵੱਧ ਮਹੱਤਵ ਦਿੱਤਾ, ਉਹਨਾਂ ਦੇ ਵਿੱਚ ਪਹਿਲਾ ਹੈ ਵਿਭਿੰਨ ਮਤਾ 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 ਮਤਾਂਤਰਾ ਦੀ ਸਹਿ ਹੋਂਦ। ਉਹਨਾਂ ਦਾ ਮੰਨਣਾ ਸੀ ਕਿ ਸਭ ਨੂੰ ਮਿਲ ਜੁਲ ਕੇ ਸਹਿ ਹੋਂਦ ਦੀ ਭਾਵਨਾ ਦੇ ਨਾਲ ਰਹਿਣਾ ਸਿੱਖਣਾ ਹੋਵੇਗਾ। ਤੁਹਾਨੂੰ ਦੂਜੇ ਲੋਕਾਂ ਦੀਆਂ ਸੰਪਰਦਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਦੂਜਿਆਂ ਦੀਆਂ ਸੰਪਰਦਾਵਾਂ ਦਾ ਸਤਿਕਾਰ ਕਰਨ ਦੇ ਨਾਲ ਹੀ ਤੁਸੀਂ ਆਪਣੇ ਸੰਪ ਸੰਪਰਦਾ ਦਾ ਆਪਣੀ ਜਿਹੜੀ ਸੰਪਰਦਾ ਹੈ, ਜਿਹੜੀ ਤੁਹਾਡੇ ਆਪਣੀ ਮਨੌਤ ਹੈ, ਸੰਪਰਦਾ ਹੈ, ਉਹਦਾ ਜਿਹੜਾ ਸਤਿਕਾਰ ਕਰਨ ਦੇ ਯੋਗ ਹੋਵੋਗੇ ਜੇ ਦੂਸਰੇ ਦਾ ਸਤਿਕਾਰ ਕਰੋਗੇ। ਇਹ ਥੰਮ ਦਾ ਮੂਲ ਸਿਧਾਂਤ ਹੈ। ਮੈਨੂੰ ਇਹ ਦਿਲਚਸਪ ਲੱਗਦਾ ਹੈ ਕਿ ਇਸ ਉੱਤੇ ਕਿੰਨਾ ਜ਼ੋਰ ਦਿੱਤਾ ਗਿਆ। ਸ਼ਾਇਦ ਉਸ ਸਮੇਂ ਸੰਪਰਦਾਵਾਂ ਵਿਚਕਾਰ ਬਹੁਤ ਵੈਰ ਵਿਰੋਧ ਰਿਹਾ ਹੋਵੇਗਾ। ਥੰਮ ਅਨੁਸਾਰ ਪ੍ਰਜਾ ਦੀ ਭਲਾਈ, ਉਹਨਾਂ ਦੀ ਸਿਹਤ ਅਤੇ ਖੁਸ਼ਹਾਲੀ ਬਾਰੇ ਸੋਚਣਾ, ਇਸ ਦਿਸ਼ਾ ਦੇ ਵਿੱਚ ਕੰਮ ਕਰਨਾ ਹਾਕਮ ਦਾ ਫਰਜ਼ ਹੈ। ਉਹ ਤਾਂ ਅੱਜ ਵੀ ਕਿਹਾ ਜਾਂਦਾ, ਪਰ ਕਿੱਥੇ ਕਰਦੇ ਨੇ ਜੀ। ਰਾਜਾ ਦੀ ਵੀ ਫ ਰਾਜਿਆਂ ਦਾ ਵੀ ਫਰਜ਼ ਹੈ ਕਿ ਸੜਕ ਕੰਢੇ ਬੋਹੜ ਜਾਂ ਅੰਬ ਦੇ ਰੁੱਖ ਲਗਾਉਣੇ, ਯਾਤਰੀਆਂ ਦੇ ਲਈ ਭੋਜਨ ਅਤੇ ਆਰਾਮ ਦਾ ਪ੍ਰਬੰਧ ਕਰਨਾ। ਅਸ਼ੋਕ ਦੇ ਸਭ ਪ੍ਰਭਾਵਸ਼ਾਲੀ ਵਿਚਾਰ ਬਾਰ੍ਹਵੇਂ ਸ਼ਿਲਾ ਲੇਖ ਦੇ ਵਿੱਚ ਦੱਸੇ ਗਏ ਨੇ ਹਨ, ਜਿਸ ਦੇ ਵਿੱਚ ਧਾਰਮਿਕ ਸਹਿਣਸ਼ੀਲਤਾ ਦੇ ਉੱਤੇ ਜ਼ੋਰ ਦਿੱਤਾ ਗਿਆ। ਅਸ਼ੋਕ ਇਸ ਨੂੰ ਵਾਕ ਸੰਜਮ ਕਹਿੰਦੇ ਆ। ਸ਼ਿਲਾਲੇਖ ਦੇ ਵਿੱਚ ਲਿਖਿਆ ਹੈ ਕਿ ਜੋ ਕੋਈ ਵੀ ਆਪਣੇ ਧਰਮ ਦੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਉਸਤਤ ਕਰਦਾ ਹੈ, ਦੂਜੇ ਧਰਮਾਂ ਦੀ ਨਿੰਦਾ ਕਰਦਾ ਹੈ, ਉਹ ਆਪਣੇ ਹੀ ਧਰਮ ਨੂੰ ਨੁਕਸਾਨ ਪਹੁੰਚਾਉਂਦਾ ਹੈ। ਇਸ ਦੇ ਲਈ ਵੱਖ-ਵੱਖ ਧਰਮਾਂ ਦੇ ਵਿੱਚ ਮੇਲ-ਜੋਲ ਹੋਣਾ ਚਾਹੀਦਾ ਹੈ। ਸਾਰਿਆਂ ਨੂੰ ਦੂਜਿਆਂ ਦੇ ਵਿਚਾਰਾਂ ਨੂੰ ਸੁਣਨਾ ਚਾਹੀਦਾ ਹੈ ਤੇ ਉਹਨਾਂ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਹੈ। ਅਸ਼ੋਕ ਦੀ ਮੌਤ ਹੁੰਦੀ ਹੈ। ਅਸ਼ੋਕ ਦੀ ਮੌਤ ਤੋਂ ਬਾਅਦ ਮੌਰੀਆ ਸਾਮਰਾਜ ਦਾ ਪਤਨ ਸ਼ੁਰੂ ਹੋ ਜਾਂਦਾ ਹੈ। ਉਹਨਾਂ ਦੀ ਧਾਰਮਿਕ ਸ਼ਰਧਾ ਇੰਨੀ ਵੱਧ ਗਈ ਕਿ ਉਹਨਾਂ ਨੇ ਆਪਣਾ ਸਾਰਾ ਖਜ਼ਾਨਾ ਖਾਲੀ ਕਰ ਦਿੱਤਾ। ਬੋਧੀ ਕਹਾਣੀਆਂ ਦੇ ਅਨੁਸਾਰ ਉਹਨਾਂ ਨੇ ਆਪਣਾ ਸਭ ਕੁਝ ਦਾਨ ਕਰ ਦਿੱਤਾ ਸੀ। ਲੀ ਰੋਂਗਜ਼ੀ ਆਪਣੀ ਕਿਤਾਬ The Great Tang Dynasty Record of the Western Region ਦੇ ਵਿੱਚ ਲਿਖਦੇ ਨੇ ਕਿ ਜਦੋਂ ਅਸ਼ੋਕ ਬਿਮਾਰ ਸੀ ਤਾਂ ਉਹ ਮੌਤ ਦੇ ਬਿਸਤਰੇ ਦੇ ਉੱਤੇ ਸੀ। ਉਹ ਜਾਣਦੇ ਸੀ ਕਿ ਉਹ ਹੁਣ ਨਹੀਂ ਬਚਣਗੇ। ਉਹ ਚੰਗੇ ਕਾਰਨਾਂ ਲਈ ਜਿਹੜਾ ਆਪਣੇ ਸਾਰੇ ਹੀਰੇ ਤੇ ਗਹਿਣੇ ਦਾ ਜਿਹੜਾ ਸੀ ਦਾਨ ਕਰਨਾ ਚਾਹੁੰਦਾ ਸੀ, ਪਰ ਉਦੋਂ ਤੱਕ ਉਹਨਾਂ ਦੇ ਮੰਤਰੀ ਸੱਤਾ ਤੇ ਕਾਬਜ਼ ਹੋ ਗਏ ਸਨ। ਉਹਨਾਂ ਨੇ ਉਹਨਾਂ ਨੂੰ ਅਜਿਹਾ ਕੁਝ ਨਹੀਂ ਕਰਨ ਦਿੱਤਾ ਜੋ ਉਹ ਚਾਹੁੰਦੇ ਸਨ ਆਪ। ਅਸ਼ੋਕ ਦੀ ਮੌਤ ਤੋਂ ਬਾਅਦ ਮੌਰੀਆ ਸਾਮਰਾਜ ਦਾ ਪਤਨ ਸ਼ੁਰੂ ਹੋ ਗਿਆ। ਉਹਨਾਂ ਦੀ ਧਾਰਮਿਕ ਸ਼ਰਧਾ ਇੰਨੀ ਵੱਧ ਗਈ ਕਿ ਉਹਨਾਂ ਨੇ ਆਪਣਾ ਸਾਰਾ ਖਜ਼ਾਨਾ ਜਿਹੜਾ ਸੀ ਸਾਰੇ ਦਾ ਸਾਰਾ ਖਾਲੀ ਕਰ ਦਿੱਤਾ। ਬੋਧੀ ਕਹਾਣੀਆਂ ਦੇ ਅਨੁਸਾਰ ਉਹਨਾਂ ਨੇ ਆਪਣਾ ਸਭ ਕੁਝ ਦਾਨ ਕਰਤਾ। ਲੀ ਰੋਂਗਜ਼ੀ ਆਪਣੀ ਕਿਤਾਬ ਦੇ ਵਿੱਚ ਲਿਖਦਾ ਹੈ, The Great Tang Dynasty Record of the Western Region ਦੇ ਵਿੱਚ ਲਿਖਦਾ ਹੈ ਕਿ ਜਦੋਂ ਅਸ਼ੋਕ ਬਿਮਾਰ ਸੀ, ਉਹ ਮੌਤ ਦੇ ਬਿਸਤਰੇ ਦੇ ਉੱਤੇ ਪਿਆ ਸੀ। ਉਹ ਜਾਣਦੇ ਸੀ ਕਿ ਉਹ ਹੁਣ ਨਹੀਂ ਬਚਣਗੇ ਤੇ ਅੱਗੇ ਅਸ਼ੋਕ ਦੀ ਮੌਤ ਦੋ ਸੌ ਬੱਤੀ ਈਸਾ ਪੂਰਵ ਦੇ ਵਿੱਚ ਹੁੰਦੀ ਹੈ। ਮੌਰੀਆ ਵੰਸ਼ ਦਾ ਅੰਤ ਹੁੰਦਾ ਹੈ। ਬਿਰਹਦਰਥ ਮੌਰੀਆ ਵੰਸ਼ ਦਾ ਆਖਰੀ ਰਾਜਾ ਸੀ। ਇੱਕ ਸੌ ਇਕਿਆਸੀ ਤੋਂ ਇੱਕ ਸੌ ਅੱਸੀ ਈਸਵੀ ਪੂਰਵ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਸੈਨਾਪਤੀ ਪੁਸ਼ਿਆਮਿੱਤਰ ਦੇ ਕਤਲ ਕਰ ਦਿੱਤਾ ਸੀ। ਉਹਨਾਂ ਨੇ ਬਾਅਦ ਦੇ ਵਿੱਚ ਸ਼ੁੰਗਾ ਰਾਜਵੰਸ਼ ਦੀ ਸਥਾਪਨਾ ਕੀਤੀ। ਮੌਰੀਆ ਰਾਜਵੰਸ਼ ਕੁੱਲ ਇੱਕ ਸੌ ਸੈਂਤੀ ਸਾਲ ਤੱਕ ਚੱਲਿਆ। ਰੋਮੀਲਾ ਥਾਪਰ ਲਿਖਦੀ ਹੈ ਕਿ ਹੋਰ ਰਾਜਵੰਸ਼ਾਂ ਜਿਵੇਂ ਕਿ ਹਾਨ ਤੇ ਰੋਮਨ ਦੇ ਮੁਕਾਬਲੇ ਮੌਰੀਆ ਰਾਜਵੰਸ਼ ਬਹੁਤ ਥੋੜ੍ਹੇ ਸਮੇਂ ਦੇ ਲਈ ਸੀ। ਇਸ ਦਾ ਉਭਾਰ ਚੰਦਰਗੁਪਤ ਮੌਰੀਆ ਦੀਆਂ ਜਿੱਤਾਂ ਦੇ ਨਾਲ ਸ਼ੁਰੂ ਹੁੰਦਾ ਹੈ। ਉਸ ਦੇ ਪੋਤੇ ਅਸ਼ੋਕ ਦੇ ਰਾਜ ਦੇ ਦੌਰਾਨ ਆਪਣੇ ਸਿਖਰ ਦੇ ਉੱਤੇ ਪਹੁੰਚ ਗਿਆ, ਪਰ ਫਿਰ ਪਤਨ ਸ਼ੁਰੂ ਹੋ ਗਿਆ। ਅਸ਼ੋਕ ਦੇ ਪੁੱਤਰ ਤੇ ਪੋਤਰੇ ਆਪਣੇ ਦਾਦਾ ਦਾਦੇ ਦੀ ਸਮਰੱਥਾ ਦੇ ਵਾਲੇ ਨਹੀਂ ਸਨ। ਉਹਨਾਂ ਦਾ ਰਾਜ ਵੀ ਬਹੁਤ ਸਾਰੇ ਦਾਅਵੇਦਾਰਾਂ ਦੇ ਵਿੱਚ ਵੰਡਿਆ ਗਿਆ ਸੀ। ਉਸ ਦੇ ਕੋਲ ਆਪਣੇ ਪਿਤਾ ਤੇ ਦਾਦੇ ਵਾਂਗ ਲਿਖਣ ਦੀ ਯੋਗਤਾ ਨਹੀਂ ਸੀ। ਅਸ਼ੋਕ ਵਾਂਗ ਉਹਨਾਂ ਨੇ ਕੋਈ ਸ਼ਿਲਾਲੇਖ ਨਹੀਂ ਛੱਡਿਆ। ਅਸ਼ੋਕ ਦੀ ਵਿਰਾਸਤ ਨੂੰ ਆਜ਼ਾਦ ਭਾਰਤ ਨੇ ਫਿਰ ਅਪਣਾਇਆ।
ਜਿਹੜਾ ਤਿਰੰਗੇ ਦੀ ਗੱਲ ਆਉਂਦੀ ਹੈ ਅੱਗੇ ਜਾ ਕੇ ਕਰਦੇ ਹਾਂ। ਉਹਨਾਂ ਦੀ ਮੌਤ ਤੋਂ ਬਾਅਦ ਮੌਰੀਆ ਸਾਮਰਾਜ ਦਾ ਪਤਨ ਹੋਣ ਲੱਗ ਗਿਆ। ਆਖਰਕਾਰ ਅਸ਼ੋਕ ਨੂੰ ਭਾਰਤ ਵਾਸੀਆਂ ਨੇ ਇੱਕ ਤਰ੍ਹਾਂ ਦੇ ਨਾਲ ਭੁਲਾ ਹੀ ਦਿੱਤਾ। ਹੌਲੀ ਹੌਲੀ ਜਿਹੜਾ ਸੀ ਪ੍ਰਾਕ੍ਰਿਤ ਭਾਸ਼ਾ ਤੇ ਬ੍ਰਾਹਮੀ ਲਿਪੀ ਬ੍ਰਹਮੀ ਲਿਪੀ ਦੀ ਵਰਤੋਂ ਖਤਮ ਹੋ ਗਈ ਤੇ ਲੋਕ ਸ਼ਿਲਾ ਲੇਖਾਂ ਦੇ ਉੱਤੇ ਲਿਖੇ ਸੰਦੇਸ਼ਾਂ ਨੂੰ ਪੜ੍ਹਨਾ ਭੁੱਲ ਗਏ। ਕਿਸਮਤ ਦੀ ਖੇਡ ਦੇਖ ਲਓ ਭਾਈ, ਅਸ਼ੋਕਾ ਨੂੰ ਉੱਨੀਵੀਂ ਸਦੀ ਦੇ ਵਿੱਚ ਬ੍ਰਿਟਿਸ਼ ਇਤਿਹਾਸਕਾਰ ਵਿਲੀਅਮ ਜੋਨਸ ਤੇ ਜੇਮਸ ਪ੍ਰਿੰਸੇਪ ਦੁਆਰਾ ਮੁੜ ਖੋਜਿਆ ਗਿਆ ਸੀ। ਉਹਨਾਂ ਨੇ ਲੋਕਾਂ ਨੂੰ ਬ੍ਰਹਮੀ ਲਿਪੀ ਦੇ ਅਰਥ ਸਮਝਾਏ। ਯਾਨੀ ਕਿ ਸਾਡੀ ਵਿਰਾਸਤ ਹੈ ਤੇ ਬਾਹਰਲੇ ਆ ਕੇ ਅਸ਼ੋਕ ਅਸ਼ੋਕ ਦੀ ਵਿਰਾਸਤ ਨੂੰ ਸਮਝਾਉਂਦੇ ਨੇ ਭਾਰਤੀਆਂ ਨੂੰ। ਗੋਰੇ ਆ ਕੇ ਦੱਸਦੇ ਨੇ ਭਾਈ ਆਹ ਤੁਹਾਡੇ ਲੋਕਾਂ ਦੀ ਖੂਬੀ ਹੈ। ਤੇ ਭਾਰਤੀ ਭਾਰਤ ਦੀ ਆਜ਼ਾਦੀ ਤੋਂ ਇੱਕ ਮਹੀਨਾ ਪਹਿਲਾਂ ਜੁਲਾਈ ਉੱਨੀ ਸੌ ਸੰਤਾਲੀ ਦੇ ਵਿੱਚ ਸੰਵਿਧਾਨ ਦਾ ਸੰਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਜਵਾਹਰ ਲਾਲ ਨਹਿਰੂ ਨੇ ਭਾਰਤੀ ਤਿਰੰਗੇ ਦੇ ਕੇਂਦਰ ਦੇ ਵਿੱਚ ਜਿਹੜਾ ਗੋਲ ਚੱਕਰ ਹੈ ਨਾ, ਜਿਹਨੂੰ ਅਸ਼ੋਕ ਚੱਕਰ ਕਿਹਾ ਜਾਂਦਾ ਹੈ, ਜਵਾਹਰ ਲਾਲ ਨਹਿਰੂ ਨੇ ਭਾਰਤੀ ਤਿਰੰਗੇ ਦੇ ਕੇਂਦਰ ਦੇ ਵਿੱਚ ਅਸ਼ੋਕ ਦੇ ਚੱਕਰ ਨੂੰ ਰੱਖ ਕੇ ਰਾਸ਼ਟਰੀ ਝੰਡੇ ਦੇ ਡਿਜ਼ਾਈਨ ਬਾਰੇ ਫੈਸਲਾ ਕਰਨ ਦੇ ਲਈ ਇੱਕ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਕਿਹਾ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਨਾ ਸਿਰਫ ਇਸ ਝੰਡੇ ਦੇ ਨਾਲ ਅਸ਼ੋਕ ਦੇ ਇਸ ਪ੍ਰਤੀਕ ਦੀ ਪ੍ਰਤੀਕ ਹੀ ਨਹੀਂ ਬਲਕਿ ਉਹਨਾਂ ਨੂੰ ਵੀ ਜੋੜਿਆ ਜੋ ਭਾਰਤ ਹੀ ਨਹੀਂ ਵਿਸ਼ਵ ਇਤਿਹਾਸ ਦੀ ਮਹੱਤਵਪੂਰਨ ਹਸਤੀ ਸਨ। ਭਾਰਤੀ ਲੋਕਾਂ ਦੇ ਲਈ ਅਸ਼ੋਕਾ ਅਜਿਹੀ ਪ੍ਰੇਰਨਾਦਾਇਕ ਸ਼ਖਸੀਅਤ ਸੀ ਕਿ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਅਸ਼ੋਕ ਨੂੰ ਘੱਟੋ-ਘੱਟ ਨਵੇਂ ਰਾਸ਼ਟਰ ਦੇ ਸਰਪ੍ਰਸਤ ਸੰਤ ਦਾ ਦਰਜਾ ਦਿੱਤਾ ਸੀ। ਅਸ਼ੋਕ ਦੇ ਚਾਰ ਸ਼ੇਰਾਂ ਨੂੰ ਨਾ ਸਿਰਫ ਭਾਰਤੀ ਡਾਕ ਟਿਕਟਾਂ ਤੇ ਦਰਸਾਇਆ ਗਿਆ, ਸਗੋਂ ਭਾਰਤ ਦਾ ਇਹ ਰਾਜ ਚਿੰਨ੍ਹ ਸਮੁੱਚੇ ਭਾਰਤੀ ਜੀਵਨ ਦਾ ਅਨਿੱਖੜਵਾਂ ਪ੍ਰਤੀਕ ਬਣ ਗਿਆ। ਸਾਡੇ ਪਾਸਪੋਰਟ ਦੇ ਉੱਤੇ ਸ਼ੇਰ ਖੜ੍ਹੇ ਨੇ ਨਾ, ਉਹ ਇਹਦੇ ਹੀ ਬਣੇ ਹੋਏ ਨੇ। ਇਹ ਸ਼ਾਂਤੀਪੂਰਨ ਸਹਿ ਹੋਂਦ ਦਾ ਪ੍ਰਤੀਕ ਵੀ ਹੈ। ਸਮਰਾਟ ਅਸ਼ੋਕ ਦਾ ਜਨਤਕ ਜੀਵਨ ਦੇ ਵਿੱਚ ਵੀ ਸੰਜਮ ਤੇ ਆਤਮ ਨਿਯੰਤਰਣ ਦਾ ਸੰਦੇਸ਼ ਅੱਜ ਭਾਰਤੀਆਂ ਦੇ ਲਈ ਇੱਕ ਚੇਤਾਵਨੀ ਵੀ ਹੈ ਤੇ ਪ੍ਰੇਰਨਾ ਵੀ ਹੈ। ਜੀ ਦੋਸਤੋ, ਇਹ ਹੈ ਜੀ ਅਸ਼ੋਕ ਤੇ ਅਸ਼ੋਕ ਦਾ ਚੱਕਰ ਤੇ ਅਸ਼ੋਕ ਦੇ ਸ਼ੇਰ। ਸਮਰਾਟ ਅਸ਼ੋਕ ਨੇ ਆਪਣੀਆਂ ਪਤਨੀਆਂ ਨੂੰ ਜਿੰਦਾ ਕਿਉਂ ਸਾੜਿਆ ਸੀ? rehanfazal ਉਹਨਾਂ ਦੀ ਕਲਮ ਦੇ ਵਿੱਚੋਂ ਮੈਂ ਤੁਹਾਡਾ ਦੋਸਤ ਭੁਪਿੰਦਰ ਬਾਰਜ ਤੇ Doaba Radio ਦਾ ਮੰਚ। ਉਮੀਦ।